ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਦਸਮ ਗ੍ਰੰਥ ਦੀ ਬਾਣੀ ਚੌਵੀ ਅਵਤਾਰਾਂ ਦੇ ਵਿੱਚੋਂ ਸਾਧ ਸੰਗਤ ਜੀ ਜੋ ਅੰਤਲੇ ਅਵਤਾਰ ਹੋਣ ਵਾਲੇ ਹਨ। ਆਓ ਦੇਖਦੇ ਹਾਂ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਕਾਗੜਦੰ ਕੋਪਾ ਭਾਗੜਦੰ ਰੂਪਮ। ਸੰਭਲ ਦਾ ਜੋ ਰਾਜਾ ਹੈ ਸਾਧ ਸੰਗਤ ਜੀ, ਸੰਭਲ ਦਾ ਰਾਜਾ ਜੋ ਉਸ ਬ੍ਰਾਹਮਣ ਨੂੰ ਸਜ਼ਾ ਦੇਣ ਵਾਲਾ ਸੀ, ਜਿਸ ਦੀ ਲੜਾਈ ਕਲਕੀ ਅਵਤਾਰ ਜੀਆਂ ਦੇ ਨਾਲ ਚੱਲ ਰਹੀ ਹੈ, ਜਿਸ ਦਾ ਜੰਗ ਕਲਕੀ ਅਵਤਾਰ ਜੀਆਂ ਦੇ ਵਿਰੁੱਧ ਹੋ ਰਿਹਾ ਹੈ, ਉਹ ਕ੍ਰੋਧਵਾਨ ਹੋ ਚੁੱਕਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਾਗੜਦੰ ਕਾਲੰ ਰਾਗੜਦੰ ਰੂਪੰ, ਕਾਲ ਦਾ ਰੂਪ ਹੋ ਗਿਆ ਹੈ। ਜਿਸ ਤਰ੍ਹਾਂ ਉਹ ਕ੍ਰੋਧਵਾਨ ਹੋ ਗਿਆ ਹੈ, ਗੁੱਸੇ ਦੇ ਨਾਲ ਭਰ ਗਿਆ ਹੈ, ਉਸਨੇ ਕਾਲ ਦਾ ਰੂਪ ਧਾਰਨ ਕੀਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਾਗੜਦੰ ਰੋਸੰ ਧਾਗੜਦੰ ਧਾਇਓ, ਅਤੇ ਕ੍ਰੋਧ ਦੇ ਨਾਲ, ਰੋਸੰ ਭਾਵ ਹੈ ਕ੍ਰੋਧ ਦੇ ਨਾਲ, ਉਹ ਧਾਵਾ ਕਰਕੇ ਪੈ ਗਿਆ ਹੈ। ਗੁੱਸੇ ਦੇ ਵਿੱਚ ਭਰ ਕੇ ਜਦੋਂ ਉਸ ਨੂੰ ਦਿਖਿਆ ਕਿ ਉਸਦੇ ਜੋ ਸਾਥੀ ਹਨ ਬਹੁ ਗਿਣਤੀ ਦੇ ਵਿੱਚ ਲੇਸ਼ਾਂ ਲਾਸ਼ਾਂ ਦੇ ਢੇਰ ਬਣੀ ਜਾ ਰਹੇ ਹਨ, ਤਾਂ ਕ੍ਰੋਧਵਾਨ ਹੋ ਕੇ ਧਾਵਾ ਕਰਕੇ ਪੈ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਾਗੜਦੰ ਚਲਿਓ ਆਗੜਦੰ ਆਇਓ, ਅਤੇ ਅੱਗੇ ਵੱਧ ਕੇ ਆ ਗਿਆ ਹੈ। ਸਾਧ ਸੰਗਤ ਜੀ, ਲੜਦੇ ਲੜਦੇ ਉਹ ਜੋ ਹੈ ਸੰਭਲ ਦਾ ਰਾਜਾ ਹੈ, ਸਾਰਿਆਂ ਤੋਂ ਮੂਹਰੇ ਆ ਕੇ ਖੜ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਗੜਦੰ ਅਰੜੇ ਗਾਗੜਦੰ ਗਾਜੀ, ਉਹ ਅਰੜਾ ਕੇ ਪਏ ਹਨ। ਕਹਿਣ ਤੋਂ ਭਾਵ ਹੈ ਕਿ ਸੂਰਮੇ ਜੋ ਹਨ ਉਹਨਾਂ ਦੇ ਅੱਗੇ ਅੜ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾਗੜਦੰ ਨਾਚੇ ਤਾਗੜਦੰ ਤਾਜੀ, ਘੋੜੇ ਰਣਭੂਮੀ ਦੇ ਵਿੱਚ ਸਾਧ ਸੰਗਤ ਜੀ ਨੱਚ ਰਹੇ ਹਨ, ਆਪਣੇ ਜੋਹਰ ਦਿਖਾ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜਾਗੜਦੰ ਜੂਝੇ ਖਾਗੜਦੰ ਖੇਤਨ, ਅਤੇ ਜੋ ਯੋਧੇ ਹਨ ਜੰਗ ਦੇ ਵਿੱਚ ਜੂਝ ਰਹੇ ਹਨ। ਖੇਤਨ ਤੋਂ ਭਾਵ ਕਿ ਜੰਗ ਦਾ ਮੈਦਾਨ, ਜੰਗ ਦੇ ਮੈਦਾਨ ਦੇ ਵਿੱਚ ਜੂਝੇ ਜੂਝ ਰਹੇ ਹਨ ਯੋਧੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਾਗੜਦੰ ਰਹਿਸੇ ਪਾਗੜਦੰ ਪ੍ਰੇਤੰ, ਅਤੇ ਭੂਤ ਪ੍ਰੇਤ ਪ੍ਰਸੰਨ ਹੋ ਰਹੇ ਹਨ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਜੋ ਬਣਦੀ ਖੁਰਾਕ ਹੈ ਉਹ ਮਿਲ ਰਹੀ ਹੈ। ਲਾਸ਼ਾਂ ਦੇ ਉੱਥੇ ਢੇਰ ਲੱਗ ਰਹੇ ਹਨ, ਜਿਸ ਨੂੰ ਦੇਖ ਕੇ ਭੂਤ ਪ੍ਰੇਤ ਜੋ ਹਨ, ਇਹ ਜੋਨੀਆਂ ਜੋ ਹਨ, ਇਹ ਸਾਧ ਸੰਗਤ ਜੀ ਪ੍ਰਸੰਨ ਹੋ ਰਹੀਆਂ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਮਾਗੜਦੰ ਮਾਰੇ ਬਾਗੜਦੰ ਬੀਰੰ, ਅਤੇ ਜੋ ਸੂਰਬੀਰ ਯੋਧੇ ਹਨ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਹਨ, ਜੂਝ ਰਹੇ ਹਨ, ਉਹ ਮਾਰੇ ਜਾ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਪਾਗੜਦੰ ਪ੍ਰਾਨੇ ਭਾਗੜਦੰ ਭੀਰੰ, ਜੋ ਡਰਪੋਕ ਲੋਕ ਭੱਜੀ ਜਾ ਰਹੇ ਹਨ। ਇਸ ਤਰ੍ਹਾਂ ਜੋ ਭਿਆਨਕ ਜੰਗ ਚੱਲ ਰਿਹਾ ਉਸ ਦੇ ਵਿੱਚ ਜੋ ਡਰਪੋਕ ਲੋਕ ਆਏ ਹਨ, ਜਿਨ੍ਹਾਂ ਦੇ ਵਿੱਚ ਜਿਗਰਾ ਨਹੀਂ, ਜਿਨ੍ਹਾਂ ਵਿੱਚ ਹਿੰਮਤ ਨਹੀਂ ਹੈ ਸੂਰਮਿਆਂ ਦੇ ਵਾਂਗੂ ਲੜਨ ਲਈ, ਅਤੇ ਉਹ ਡਰ ਕੇ ਭੱਜੀ ਜਾ ਰਹੇ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਧਾਗੜਦੰ ਧਾਇਓ ਰਾਗੜਦੰ ਰਾਜਾ, ਰਾਜਾ ਫੇਰ ਧਾਵਾ ਕਰਕੇ ਪਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਾਗੜਦੰ ਰੜਕੇ ਬਾਗੜਦੰ ਬਾਜਾ, ਰਣ ਦਾ ਮਾਰੂ ਵਾਜਾ ਵੱਜ ਰਿਹਾ ਹੈ। ਸਾਧ ਸੰਗਤ ਜੀ, ਮਾਰੂ ਵਾਜਾ ਤੋਂ ਭਾਵ ਹੈ ਕਿ ਰਣ ਦੇ ਵਿੱਚ ਇਹੋ ਜਿਹੇ ਭਿਆਨਕ ਜੋ ਸਾਜ਼ ਹਨ ਉਹ ਵੱਜ ਰਹੇ ਹਨ, ਮਾਰੂ ਸਾਜ਼ ਜੋ ਹਨ ਵੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਟਾਗੜਦੰ ਟੂਟੇ ਤਾਗੜਦੰ ਤਾਲੰ, ਹੂਰਾਂ ਦੇ ਨੱਚਣ ਵੇਲੇ ਤਾਲ ਟੁੱਟ ਰਹੇ ਹਨ। ਇੱਕ ਸੁਰ ਇੱਕ ਤਾਲ ਦੇ ਵਿੱਚ ਜਿਵੇਂ ਕੋਈ ਨੱਚਦਾ ਹੈ, ਪਰ ਇੱਥੇ ਜੋ ਹੂਰਾਂ ਨੱਚ ਰਹੀਆਂ ਹਨ, ਐਸੀ ਭਿਆਨਕ ਜੰਗ ਦੀ ਆਵਾਜ਼ ਜੋ ਆ ਰਹੀ ਹੈ, ਹਥਿਆਰਾਂ ਦੀ, ਸ਼ਸਤਰਾਂ ਦੀ ਆਵਾਜ਼ ਆ ਰਹੀ ਹੈ। ਭਿਆਨਕ ਆਵਾਜ਼ਾਂ ਦੇ ਕਾਰਨ ਸਾਧ ਸੰਗਤ ਜੀ ਉਹ ਨੱਚਣ ਵਾਲੀਆਂ ਹੂਰਾਂ ਦੇ ਤਾਲ ਵੀ ਟੁੱਟ ਰਹੇ ਹਨ, ਉਹ ਡਿਸਟਰਬ ਹੋ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਗੜਦੰ ਉਠੇ ਜਾਗੜਦੰ ਜਵਾਲੰ, ਬੰਦੂਕਾਂ ਵਿੱਚੋਂ ਅੱਗ ਨਿਕਲਦੀ ਹੈ। ਆਗੜਦੰ ਉਠੇ ਜਾਗੜਦੰ ਜਾਲੰ ਤੋਂ ਭਾਵ ਹੈ ਕਿ ਜੋ ਉਹਨਾਂ ਨੇ ਬੰਦੂਕਾਂ ਫੜੀਆਂ ਹੋਈਆਂ ਹਨ, ਜਿਨ੍ਹਾਂ ਦੇ ਨਾਲ ਵਾਰ ਕਰ ਰਹੇ ਹਨ, ਉਹਨਾਂ ਦੇ ਵਿੱਚ ਅੱਗ ਨਿਕਲ ਰਹੀ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਭਾਗੜਦੰ ਭਾਜੇ ਬਾਗੜਦੰ ਬੀਰੰ, ਅਤੇ ਯੋਧੇ ਸੂਰਮੇ ਯੁੱਧ ਭੂਮੀ ਵਿੱਚੋਂ ਭੱਜਦੇ ਜਾ ਰਹੇ ਹਨ। ਕਹਿਣ ਤੋਂ ਭਾਵ ਹੈ ਕਿ ਅੱਗੇ ਵਧਦੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਾਗੜਦੰ ਲਾਗੇ ਤਾਗੜਦੰ ਤੀਰੰ, ਜਿਨ੍ਹਾਂ ਜਿਨ੍ਹਾਂ ਨੂੰ ਤੀਰ ਲੱਗੇ ਹਨ, ਸਾਧ ਸੰਗਤ ਜੀ ਤੀਰ ਲੱਗਣ ਦੇ ਬਾਵਜੂਦ ਵੀ ਉਹ ਭੱਜੇ ਜਾ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਾਗੜਦੰ ਰਹਿਸੀ ਦਾਗੜਦੰ ਦੇਵੀ, ਅਤੇ ਜੋ ਦੇਵੀ ਹੈ ਉਹ ਸਾਧ ਸੰਗਤ ਜੀ ਖੁਸ਼ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਾਗੜਦੰ ਗੈਣ ਆਗੜਦੰ ਭੇਵੀ, ਅਤੇ ਆਕਾਸ਼ ਵਿੱਚ ਵਿਚਰ ਰਹੀ ਹੈ। ਸਾਧ ਸੰਗਤ ਜੀ ਏਦਾਂ ਲਾਸ਼ਾਂ ਦੇ ਢੇਰ ਦੇਖ ਕੇ ਦੇਵੀ ਵੀ ਜੋ ਹੈ ਖੁਸ਼ ਹੋ ਰਹੀ ਹੈ ਅਤੇ ਆਕਾਸ਼ ਵਿੱਚ ਵਿਚਰ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਾਗੜਦੰ ਭੈਰੰ ਪਾਗੜਦੰ ਪ੍ਰੇਤੰ, ਭੈਰੋਂ ਅਤੇ ਜੋ ਪ੍ਰੇਤ ਹਨ, ਇਹ ਯੁੱਧ ਭੂਮੀ ਦੇ ਵਿੱਚ ਮਹਾਰਾਜ ਅੱਗੇ ਕਹਿੰਦੇ ਹਨ ਕਿ ਹਾਗੜਦੰ ਹੱਸੇ ਖਾਗੜਦੰ ਖੇਤੰ। ਅਤੇ ਜੋ ਭੈਰੋਂ ਅਤੇ ਪ੍ਰੇਤ ਹਨ, ਇਹ ਵੀ ਸਾਧ ਸੰਗਤ ਜੀ ਯੁੱਧ ਭੂਮੀ ਦੇ ਵਿੱਚ ਹੱਸ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੋਹਰਾ ਅਸ ਟੁੱਟੇ ਲੁੱਟੇ ਘਨੇ ਟੁੱਟੇ ਸ਼ਸਤਰ ਅਨੇਕ। ਤਲਵਾਰਾਂ ਸਾਧ ਸੰਗਤ ਜੀ ਅਨੇਕਾਂ ਗਿਣਤੀ ਦੇ ਵਿੱਚ ਟੁੱਟੀਆਂ ਪਈਆਂ ਹਨ। ਬਹੁਤ ਜੋ ਸੂਰਮੇ ਹਨ ਲੋਟ ਪੋਟ ਹੋ ਕੇ ਪਏ ਹਨ, ਡਿੱਗੇ ਹਨ, ਜਿਵੇਂ ਕੋਈ ਗਹਿਰੀ ਨੀਂਦ ਸੁੱਤਾ ਹੋਵੇ, ਇਸ ਤਰ੍ਹਾਂ ਸੂਰਮੇ ਜੋ ਹਨ ਉਹ ਰਣ ਭੂਮੀ ਦੇ ਵਿੱਚ ਡਿੱਗੇ ਹੋਏ ਹਨ। ਧਰਤੀ ਦੇ ਉੱਪਰ ਅਨੇਕਾਂ ਸ਼ਸਤਰ ਉੱਥੇ ਟੁੱਟੇ ਪਏ ਹਨ। ਇਸ ਤਰ੍ਹਾਂ ਦਾ ਜੋ ਜੰਗ ਦੇ ਮੈਦਾਨ ਦਾ ਹਾਲ ਹੋ ਚੁੱਕਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੇ ਜੁਟੇ ਕੁਟੇ ਸਭੈ ਰਹਿ ਗਇਓ ਭੂਪਤ ਏਕ। ਜੋ ਸੂਰਮੇ ਯੁੱਧ ਵਿੱਚ ਜੁਟੇ ਸਨ, ਸਾਰੇ ਕੱਟੇ ਗਏ ਹਨ। ਸਾਧ ਸੰਗਤ ਜੀ, ਜਿੰਨੇ ਵੀ ਸੂਰਮੇ ਜੋ ਹਨ ਯੁੱਧ ਵਿੱਚ ਜੁਟੇ ਹੋਏ ਸਨ, ਸਾਰੇ ਕੱਟੇ ਜਾ ਚੁੱਕੇ ਹਨ, ਬਸ ਇੱਕ ਰਾਜਾ ਹੀ ਬਚਿਆ ਹੈ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਪੰਕਜ ਬਾਟਿਕਾ ਛੰਦ ਸੈਨ ਜੁਝਤ ਨ੍ਰਿਪ ਭਇਓ ਅਤ ਆਕੁਲ। ਸੈਨਾ ਦੇ ਮਾਰੇ ਜਾਣ ਕਾਰਨ ਰਾਜਾ ਬਹੁਤ ਬੇਚੈਨ ਹੋ ਗਿਆ ਹੈ। ਸਾਧ ਸੰਗਤ ਜੀ, ਜੋ ਸੰਭਲ ਦਾ ਰਾਜਾ ਹੈ, ਜਿਸ ਨੂੰ ਆਪਣੀ ਸੈਨਾ ਦੇ ਉੱਪਰ ਬੜਾ ਮਾਣ ਸੀ ਅਤੇ ਜੋ ਕਾਫੀ ਸਮੇਂ ਤੋਂ ਜ਼ੁਲਮ ਕਰ ਰਿਹਾ ਸੀ, ਉਹ ਬਹੁਤ ਹੀ ਬੇਚੈਨ ਹੋ ਚੁੱਕਾ ਹੈ ਅਤੇ ਬਹੁਤ ਹੀ ਪਰੇਸ਼ਾਨ ਹੈ, ਕਿਉਂਕਿ ਉਸ ਦੀ ਸਾਰੀ ਸੈਨਾ ਮਾਰੀ ਜਾ ਚੁੱਕੀ ਹੈ ਤੇ ਇਕੱਲਾ ਬਚ ਗਿਆ ਹੈ। ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਧਾਵ ਮੋਹ ਅਤ ਵਿਆਕੁਲ, ਬਹੁਤ ਵਿਆਕੁਲ ਹੋ ਕੇ ਧਾਵਾ ਕਰਕੇ ਸਾਹਮਣੇ ਹੋ ਗਿਆ ਹੈ। ਉਹ ਕਲਪ ਗਿਆ ਹੈ ਰਾਜਾ, ਫਰਸਟ੍ਰੇਸ਼ਨ ਦੇ ਵਿੱਚ ਆ ਚੁੱਕਿਆ ਹੈ, ਟੈਨਸ਼ਨ ਦੇ ਵਿੱਚ ਹੈ ਅਤੇ ਉਹ ਵਿਆਕੁਲ ਹੋ ਕੇ ਧਾਵਾ ਕਰਕੇ ਸਾਹਮਣੇ ਹੋ ਗਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸੰਨਿਧ ਹਵੈ ਚਿਤ ਮੈਂ ਅਤਿ ਕ੍ਰੋਧਿਤ, ਹਥਿਆਰਬੰਦ ਹੋ ਕੇ ਮਨ ਵਿੱਚ ਬਹੁਤ ਕ੍ਰੋਧਵਾਨ ਹੋਇਆ ਹੈ, ਬਹੁਤ ਹੀ ਗੁੱਸੇ ਦੇ ਵਿੱਚ ਆ ਗਿਆ ਹੈ। ਹਥਿਆਰਬੰਦ ਹੋ ਕੇ ਹਥਿਆਰ ਆਪਣੇ ਨਾਲ ਸਾਰੇ ਉਹਨੇ ਇਕੱਤਰ ਕੀਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਵਤ ਭਇਓ ਰਿਸ ਕੈ ਕਰ ਜੁਝਤ, ਅਤੇ ਗੁੱਸੇ ਨਾਲ ਭਰਿਆ ਹੋਇਆ ਯੁੱਧ ਕਰਨ ਲਈ ਆ ਡਟਿਆ ਹੈ। ਬਹੁਤ ਹੀ ਗੁੱਸੇ ਦੇ ਨਾਲ, ਬਹੁਤ ਹੀ ਕ੍ਰੋਧਵਾਨ ਹੋ ਕੇ, ਵਿਆਕੁਲ ਹੋ ਕੇ ਉਹ ਗੁੱਸੇ ਦੇ ਵਿੱਚ ਆਣ ਕੇ ਯੁੱਧ ਵਿੱਚ ਆ ਡਟਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ਸਤਰ ਪ੍ਰਹਾਰ ਅਨੇਕ ਕਰੇ ਤਬ, ਉਸਨੇ ਤਦ ਅਨੇਕ ਤਰ੍ਹਾਂ ਦੇ ਸ਼ਸਤਰਾਂ ਦੇ ਵਾਰ ਕੀਤੇ ਹਨ। ਸਾਧ ਸੰਗਤ ਜੀ, ਫਿਰ ਜੋ ਰਾਜਾ ਹੈ ਉਹ ਆਪਣੀ ਅਸਲੀ ਤਾਕਤ ਦਿਖਾਉਣ ਲੱਗਿਆ ਹੈ। ਆਪਣੇ ਸ਼ਸਤਰਾਂ ਦੇ ਅਨੇਕਾਂ ਸ਼ਸਤਰਾਂ ਦੇ ਅਨੇਕਾਂ ਹੀ ਤਰ੍ਹਾਂ ਦੇ ਜੋ ਹਨ ਵਾਰ ਉਸਨੇ ਕੀਤੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜੰਗ ਜੁਟਿਓ ਆਪਣੋ ਦਲ ਲੈ ਸਭ, ਆਪਣਾ ਸਾਰਾ ਦਲ ਲੈ ਕੇ ਯੁੱਧ ਵਿੱਚ ਜੁਟ ਗਿਆ ਹੈ। ਸਾਰੀ ਸੈਨਾ ਉਸਦੀ ਮਾਰੀ ਗਈ ਹੈ ਅਤੇ ਜੋ ਉਸਦੇ ਮੇਨ ਸਾਧ ਸੰਗਤ ਜੀ ਕਹਿ ਸਕਦੇ ਖਾਸ ਜੋ ਉਸਦਾ ਦਲ ਹੈ, ਉਸਦਾ ਆਪਣਾ ਦਲ ਹੈ, ਉਸ ਨੂੰ ਨਾਲ ਲੈ ਕੇ ਕਰੋ ਜਾਂ ਮਰੋ ਦੇ ਲਈ ਹੁਣ ਉਹ ਜੰਗ ਕਰਨ ਲੱਗਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਬਾਜ ਉਠੇ ਤੈ ਕੋਟ ਨਗਾਰੇ, ਉੱਥੇ ਕਰੋੜਾਂ ਨਗਾਰੇ ਵੱਜਣ ਲੱਗ ਗਏ ਹਨ। ਬਾਜ ਉਠੇ ਤੋਂ ਭਾਵ ਹੈ ਕਿ ਵੱਜਣ ਲੱਗ ਗਏ ਹਨ। ਕਈ ਇੰਨੇ ਜ਼ਿਆਦਾ ਨਗਾੜੇ ਵੱਜਣ ਲੱਗ ਗਏ ਹਨ ਕਿ ਉਸ ਦੀ ਗਿਣਤੀ ਕਰੋੜਾਂ ਤੋਂ ਵੀ ਉੱਪਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੁੱਝ ਗਿਰੇ ਰਣ ਜੂਝ ਨਿਹਾਰੇ, ਯੁੱਧ ਵਿੱਚ ਰੁੱਝੇ ਹੋਏ ਸਨ, ਉਹ ਯੁੱਧ ਭੂਮੀ ਵਿੱਚ ਡਿੱਗਦੇ ਹੋਏ ਦਿਖਾਈ ਦੇਣ ਲੱਗੇ। ਮਹਾਰਾਜ ਕਹਿੰਦੇ ਹਨ ਕਿ ਚਾਮਰ ਛੰਦ ਸ਼ਸਤਰ ਅਸਤਰ ਲੈ ਸਕੋਪ ਬੀਰ ਬੋਲ ਕੈ ਸਭੈ, ਸਾਰਿਆਂ ਸੂਰਮਿਆਂ ਨੂੰ ਬੁਲਾ ਕੇ ਅਤੇ ਕ੍ਰੋਧ ਸਹਿਤ ਅਸਤਰ ਸ਼ਸਤਰ ਲੈ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੋਪ ਓਪ ਦੈ ਹਠੀ ਸੋ ਧਾਇ ਕੈ ਪਰੇ ਸਭੈ, ਹਠੀ ਸੂਰਮੇ ਉਤਸ਼ਾਹ ਪੂਰਵਕ ਹਮਲਾ ਕਰਕੇ ਪੈ ਗਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਾਨ ਕੇ ਪ੍ਰਮਾਨ ਬਾਨ ਤਾਨ ਤਾਨ ਤੋਰਹੀ, ਕੰਨ ਤੱਕ ਖਿੱਚ ਖਿੱਚ ਕੇ ਬਾਣ ਚਲਾਉਂਦੇ ਹਨ। ਜਦੋਂ ਉਹ ਰੋਹ ਦੇ ਵਿੱਚ ਆ ਗਏ ਹਨ, ਜੋ ਸੰਭਲ ਦੇ ਰਾਜਾ ਹਨ, ਉਸਦੇ ਨਾਲ ਜੋ ਸਾਥੀ ਹਨ, ਜੋ ਉਸਦਾ ਥੋੜ੍ਹਾ ਕੁ ਬਲ ਬਚਿਆ ਹੈ, ਥੋੜ੍ਹੇ ਕੁ ਦਲ ਦੇ ਲੋਕ ਬਚੇ ਹਨ, ਥੋੜ੍ਹੇ ਕੁ ਸੂਰਮੇ ਬਚੇ ਹਨ, ਸਾਰੇ ਜੁਟ ਕੇ ਕੰਨਾਂ ਦੇ ਤੱਕ ਖਿੱਚ ਖਿੱਚ ਕੇ ਹੁਣ ਤੀਰ ਚਲਾਉਣ ਲੱਗ ਗਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸੋ ਜੂਝ ਜੂਝ ਕੈ ਪਰੇ ਨ ਨੈਕ ਮੁਖ ਮੋਰਹੀ, ਅਤੇ ਯੋਧੇ ਲੜ ਲੜ ਕੇ ਡਿੱਗ ਰਹੇ ਹਨ, ਪਰ ਜਰਾ ਜਿੰਨਾ ਵੀ ਮੂੰਹ ਮੋੜਦੇ ਨਹੀਂ ਹਨ। ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਹੁੰਦੇ ਹਨ ਉਹ ਮਰਨਾ ਤਾਂ ਮਨਜ਼ੂਰ ਕਰਦੇ ਹਨ, ਪਰ ਕਦੇ ਵੀ ਮੁੱਖ ਨਹੀਂ ਮੋੜਦੇ, ਆਪਣੇ ਕੀਤੇ ਹੋਏ ਪ੍ਰਣ ਦੇ ਉੱਪਰ ਪੂਰੇ ਉਤਰਦੇ ਹਨ।
ਚਾਹੇ ਉਹ ਕਲਕੀ ਅਵਤਾਰ ਜੀਆਂ ਦੀ ਸੈਨਾ ਹੈ, ਚਾਹੇ ਉਹ ਉਸ ਰਾਜੇ ਦਾ ਦਲ ਹੈ, ਜੋ ਵੀ ਜੰਗੇ ਮੈਦਾਨ ਦੇ ਵਿੱਚ ਲੜਨ ਵਾਸਤੇ ਆ ਗਿਆ ਸੂਰਮਾ ਹੀ ਹੈ। ਅਤੇ ਉਹ ਜੋ ਸੂਰਮੇ ਯੋਧੇ ਹਨ, ਲੜ ਲੜ ਕੇ ਡਿੱਗ ਤਾਂ ਰਹੇ ਹਨ, ਪਰ ਜਰਾ ਜਿੰਨਾ ਵੀ ਮੂੰਹ ਨਹੀਂ ਮੋੜਦੇ, ਪੈਰ ਪਿਛਾਂਹ ਨਹੀਂ ਕਰਦੇ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਦੋ ਮਿੰਟ ਰੁਕ ਜਾਂਦੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।